ਸੀਐਮ ਮਾਨ ਦੇ ਘਰ ਜਦੋਂ ਧੀ ਨੇ ਜਨਮ ਲਿਆ ਤਾਂ ਉਹਨਾਂ ਬਹੁਤ ਹੀ ਪਿਆਰ ਦੇ ਨਾਲ ਪਤਨੀ ਦੇ ਨਾਲ ਸਲਾਹ ਕਰਕੇ ਇਸ ਦਾ ਨਾਮ ਨਿਆਮਤ ਕੌਰ ਰੱਖਿਆ। ਪਿੰਡ ਸਤੋਜ ਦੇ ਵਿੱਚ ਅੱਜ ਖੁਸ਼ੀਆਂ ਦੇ ਲੱਡੂ ਵੰਡੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਵੀਰਵਾਰ ਨੂੰ ਮੋਹਾਲੀ ਦੇ ਇੱਕ ਹਸਪਤਾਲ ਦੇ ਵਿੱਚ ਬੱਚੇ ਨੂੰ ਜਨਮ ਦਿੱਤਾ ਸੀ। ਬੱਚਾ ਅਤੇ ਮਾਂ ਦੋਵੇਂ ਜਾਣੇ ਤੰਦਰੁਸਤ ਨੇ ਅਤੇ ਹੁਣ ਉਹਨਾਂ ਨੂੰ ਛੁੱਟੀ ਵੀ ਹੋ ਚੁੱਕੀ ਹੈ। ਇਸ ਮੌਕੇ ਤੇ ਸੀਐਮ ਮਾਨ ਖੁਦ ਪਰਿਵਾਰ ਨੂੰ ਲੈਣ ਹਸਪਤਾਲ ਪਹੁੰਚੇ। ਨਵਜੰਮੀ ਆਪਣੀ ਧੀ ਨੂੰ ਗੋਦ ਦੇ ਵਿੱਚ ਫੜ ਕੇ ਜਿਹੜੀ ਉਹਨਾਂ ਦੀ ਚਿਹਰੇ ਤੇ ਖੁਸ਼ੀ ਆ ਰਹੀ ਸੀ, ਉਹ ਦੇਖਿਆ ਨਹੀਂ ਸਮਝੀ ਜਾ ਸਕਦੀ। ਹਸਪਤਾਲ ਦੇ ਗੇਟ ਤੇ ਉਹਨਾਂ ਡਾਕਟਰਾਂ ਅਤੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਅਤੇ ਦਿਲੋਂ ਧੰਨਵਾਦ ਕੀਤਾ। ਇਸ ਤੋਂ ਪਹਿਲਾਂ ਵੀਰਵਾਰ ਨੂੰ ਉਹਨਾਂ ਨੇ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਸਭ ਨੂੰ ਦੱਸਿਆ ਸੀ ਕਿ ਉਹ ਇੱਕ ਸੋਹਣੀ ਜਿਹੀ ਬੱਚੀ ਦੇ ਪਿਤਾ ਬਣ ਚੁੱਕੇ ਨੇ। ਮੋਹਾਲੀ ਦੇ ਫੇਜ਼ ਅੱਠ ਹਸਪਤਾਲ ਤੋਂ ਮੁੱਖ ਮੰਤਰੀ ਦੇ ਪਰਿਵਾਰ ਦਾ ਕਾਫਿਲਾ ਸਿੱਧਾ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਦੇ ਲਈ ਰਵਾਨਾ ਹੋਇਆ। ਇਸ ਮੌਕੇ ਤੇ ਕਾਫਿਲੇ ਦੇ ਵਿੱਚ ਕਈ ਵਾਹਨ ਸ਼ਾਮਲ ਸਨ, ਸਖਤ ਸੁਰੱਖਿਆ ਗਾਰਡ ਸਨ। ਸੀਐਮ ਨੇ ਸਾਰੀ ਯਾਤਰਾ ਦੌਰਾਨ ਆਪਣੀ ਧੀ ਨੂੰ ਆਪਣੀ ਗੋਦ ਦੇ ਵਿੱਚ ਚੁੱਕਿਆ ਹੋਇਆ ਸੀ। ਜਿਵੇਂ ਹੀ ਉਹ ਸੀਐਮ ਰਿਹਾਇਸ਼ ਤੇ ਪਹੁੰਚਦੇ ਨੇ ਤਾਂ ਭਗਵੰਤ ਮਾਨ ਅਤੇ ਉਹਨਾਂ ਦੀ ਪਤਨੀ ਕਾਰ ਤੋਂ ਹੇਠਾਂ ਉਤਰਦੇ ਨੇ। ਹਰੇਕ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਅਤੇ ਜਦੋਂ ਨਾਮ ਪੁੱਛਿਆ ਗਿਆ ਤਾਂ ਸੀਐਮ ਮਾਨ ਨੇ ਕਿਹਾ ਕਿ ਇਸ ਦਾ ਨਾਮ ਰੱਖਣ ਦੀ ਹੱਕਦਾਰ ਇਸ ਬੱਚੀ ਦੀ ਮਾਂ ਹੀ ਹੈ। ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਸਲਾਹ ਕਰਕੇ ਹੀ ਇਸ ਦਾ ਨਾਮ ਨਿਆਮਤ ਕੌਰ ਮਾਨ ਰੱਖਿਆ ਗਿਆ ਹੈ।
ਬਹੁਤ ਵੱਡਾ ਦਿਨ ਹੈ ਜਦੋਂ ਇੱਕ ਤੰਦਰੁਸਤ ਬੱਚਾ ਸਾਡੇ ਘਰ ਪਹਿਲੀ ਵਾਰ ਆ ਰਿਹਾ ਹੈ ਔਰ ਸਾਡੀਆਂ ਮਾਮੀਆਂ, ਚਾਚੀਆਂ, ਤਾਈਆਂ, ਦਾਦੀਆਂ, ਨਾਨੀਆਂ ਆਈਆਂ ਹੋਈਆਂ ਨੇ, ਘਰੇ ਘਰੇ ਆਈਆਂ ਹੋਈਆਂ ਨੇ। ਜੋ ਇੱਕ ਬੱਚੇ ਦੇ ਆਉਣ ਦੀ ਖੁਸ਼ੀ ਮਨਾਈ ਜਾਂਦੀ ਹੈ ਜਿਵੇਂ ਮਾਲਵੇ ਦੇ ਪਿੰਡਾਂ 'ਚ, ਕਿਉਂਕਿ ਅਸੀਂ ਛੋਟੇ ਛੋਟੇ ਪਿੰਡਾਂ 'ਚ ਉੱਠ ਕੇ ਆਏ ਹੋਏ ਲੋਕ ਹਾਂ। ਸੋ ਜੋ ਖੁਸ਼ੀ ਮਨਾਈ ਜਾਂਦੀ ਹੈ ਚਾਚੀਆਂ, ਦਾਦੀਆਂ, ਨਾਨੀਆਂ, ਤਾਈਆਂ ਵੱਲੋਂ, ਉਹ ਮਨਾਈ ਜਾਊਗੀ। ਤੇ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਦਾਤ ਬਖਸ਼ੀ ਹੈ ਇੱਕ ਤੰਦਰੁਸਤ ਬੱਚਾ, ਔਰ ਡਾਕਟਰ ਗੁਰਪ੍ਰੀਤ ਦੀ ਸਿਹਤ ਵੀ ਬਿਲਕੁਲ ਠੀਕ ਹੈ, ਨਾਰਮਲ ਬੇਬੀ ਹੈ। ਤੇ ਉਹ ਕਹਿੰਦੇ ਆ ਕਿ ਬੱਚਾ ਆਪਣੇ ਭਾਗ ਆਪ ਲੈ ਕੇ ਆਉਂਦਾ। ਸੋ ਇਹਦੇ ਭਾਗ ਇਹ ਆਪ ਬਣਾਊਗੀ। ਮੈਂ ਤੁਹਾਡੇ ਕਰੋੜਾਂ ਲੋਕਾਂ ਨੂੰ ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਬੇਟਾ ਹੋਵੇ ਬੇਟੀ ਹੋਵੇ, ਪਹਿਲੀ ਗੱਲ ਤਾਂ ਇਹ ਦੁਆ ਕਰਿਆ ਕਰੋ, ਅਰਦਾਸ ਕਰਿਆ ਕਰੋ ਤੰਦਰੁਸਤ ਹੋਵੇ। ਦੂਜਾ ਫਿਰ ਉਹਨੂੰ ਪੜ੍ਹਾਓ, ਉਹਨੂੰ ਮੌਕਾ ਦਿਓ ਉੱਡਣ ਦਾ, ਤੇ ਫਿਰ ਸਾਡੀਆਂ ਧੀਆਂ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੀਆਂ। ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਧੀ ਦਾ ਬਾਪ ਬਣਿਆ ਤੇ ਮੈਨੂੰ ਮੇਰੇ ਕੋਲ ਅੱਜ ਲਫ਼ਜ਼ ਨਹੀਂ ਹੈਗੇ ਮੈਂ ਕਿਵੇਂ।
ਮਾਨ ਸਾਹਿਬ ਕਹਿੰਦੇ ਹਸਪਤਾਲ 'ਚ ਮਿਲਣ ਬਹੁਤ ਦੇਰੀ ਨਾਲ ਗਏ, ਤਾਂ ਕਰਕੇ ਕਿਸੇ ਨੂੰ ਪਰੇਸ਼ਾਨੀ ਨਾ ਆਵੇ।
ਇਹ ਤਾਂ ਇਹ ਦੱਸ ਸਕਦੇ ਨੇ।
ਤੁਸੀਂ ਕਿਉਂ ਦੇਰੀ ਨਾਲ ਗਏ, ਤੁਸੀਂ ਦੱਸੋ ਜੀ ਪਹਿਲਾਂ।
ਦੇਖੋ, ਜਦੋਂ ਵੀ ਇਹ ਜਾਂਦੇ ਸੀ ਨੌ ਮਹੀਨੇ, ਹਰ ਦਸ ਦਿਨ ਬਾਅਦ, ਕਦੇ ਪੰਜ ਦਿਨ ਬਾਅਦ, ਕਦੇ ਦੋ ਦਿਨ ਬਾਅਦ ਡਾਕਟਰ ਬੁਲਾਉਂਦੇ ਸੀ, ਮੈਂ ਨਹੀਂ ਜਾਂਦਾ ਸੀ ਨਾਲ, ਤਾਂ ਕਿ ਕਿਉਂਕਿ ਜੇ ਮੈਂ ਜਾਊਂ ਜਾਂਦਾ ਤਾਂ ਫਿਰ ਪ੍ਰੋਟੋਕਾਲ ਮੁਤਾਬਕ ਸਿਕਿਉਰਿਟੀ ਹੈ, ਸਿਕਿਉਰਿਟੀ ਮੁਤਾਬਕ ਨਾ ਸਾਰਾ ਹਸਪਤਾਲ ਸਟਕ ਹੋ ਜਾਂਦਾ। ਅੱਜ ਇਹ ਗੱਲ ਮੈਨੂੰ ਫੋਰਟਿਸ ਹਸਪੀਟਲ ਵਾਲਿਆਂ ਨੇ ਵੀ ਕਹੀ ਹੈ ਕਿ ਜੇ ਸਟਕ ਹੋ ਜਾਂਦਾ ਤਾਂ ਇਹਦਾ ਮਤਲਬ ਬਹੁਤ ਸਾਰੇ ਮਰੀਜ਼ ਜਿੰਨਾ ਚਿਰ ਮੈਂ ਰਹੂੰਗਾ, ਘੱਟੋ ਘੱਟ ਘੰਟਾ ਪਹਿਲਾਂ ਲਾ ਦਿੰਦੇ ਸਿਕਿਉਰਿਟੀ, ਘੰਟਾ ਤਾਂ ਦੋ ਘੰਟੇ ਮਰੀਜ਼ ਆਪਣੇ ਇਲਾਜ ਵਾਸਤੇ ਵੇਟ ਕਰਦੇ, ਮੈਂ ਚੰਗਾ ਨਹੀਂ ਸਮਝਦਾ। ਸੋ ਮੈਂ ਕਦੇ ਵੀ ਨਹੀਂ ਗਿਆ ਤੇ ਕਦੇ ਵੀ ਨਹੀਂ ਗਿਆ। ਤੇ ਮੈਂ ਰਾਤ ਗਿਆ, ਉਹ ਵੀ ਰਾਤ ਨੂੰ ਅੱਠ ਵਜੇ ਤੋਂ ਬਾਅਦ ਜਦੋਂ ਐਡਮਿਸ਼ਨ ਹੋਈ ਹੈ, ਤੇ ਹੁਣ ਮੈਂ ਸਵੇਰੇ ਗਿਆ ਜਦੋਂ ਬੱਚੇ ਨੂੰ ਲੈ ਕੇ ਆਉਣਾ ਸੀ। ਤੇ
ਮਾਨ ਸਾਹਿਬ, ਨਾਮ ਰੱਖਿਆ ਨਾਮ ਰੱਖਿਆ
ਮਾਨ ਸਾਹਿਬ, ਨਾਮ ਬਾਰੇ ਕੁਝ ਸੋਚਿਆ? ਨਾਮ ਕੀ ਰੱਖੋਗੇ ਇਸ ਧੀ ਦਾ? ਕਿਉਂਕਿ ਘਰ ਦੇ ਵਿੱਚ ਕਹਿ ਰਹੇ ਕਿ ਪੂਰੀ ਖੁਸ਼ੀਆਂ ਦੇ ਨਾਲ ਇਹ ਧੀ ਨੂੰ ਸਵਾਗਤ ਕੀਤਾ ਜਾ ਰਿਹਾ।
ਜੀ ਬਿਲਕੁਲ। ਤੇ ਅਸੀਂ ਚਾਰ ਕੁ ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ, ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ। ਉਹ ਲਫ਼ਜ਼ ਚੋਂ ਸਾਨੂੰ ਇਹ ਵੀ ਹੋ ਗਿਆ ਕਿ ਜੇ ਬੇਟੀ ਹੁੰਦੀ ਹੈ ਤਾਂ ਉਹਦਾ ਨਾਮ ਆ ਰੱਖ ਸਕਦੇ ਹਾਂ। ਸੋ ਇਹਦਾ ਨਾਮ ਅੱਜ ਰੱਖਿਆ ਤਾਂ ਆਉਂਦੇ ਹੋਏ, ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕੌਲ ਆ ਵੀ ਜਿਹਨੇ ਨੌ ਮਹੀਨੇ ਆਪਣੀ ਕੁੱਖ 'ਚ ਰੱਖਿਆ, ਉਹਨੂੰ ਪਾਲਿਆ ਤੇ ਦੁੱਖ ਮਤਲਬ ਮੁਸ਼ਕਲਾਂ ਝੱਲ ਕੇ ਬੱਚੇ ਨੂੰ ਜਨਮ ਦਿੱਤਾ, ਤਾਂ ਮੈਂ ਕਿਹਾ ਵੀ ਮੈਂ ਡਾਕਟਰ ਗੁਰਪ੍ਰੀਤ ਨਾਲ ਸਲਾਹ ਕਰੂੰਗਾ। ਸੋ ਆਉਂਦੇ ਹੋਏ ਅਸੀਂ ਸਲਾਹ ਕਰਕੇ ਬੇਟੀ ਦਾ ਨਾਮ ਰੱਖਿਆ ਨਿਆਮਤ ਕੌਰ ਮਾਨ।
ਨਿਆਮਤ ਕੌਰ ਮਾਨ।
ਨਿਆਮਤ ਕੌਰ।
ਗੀਤ ਕਿਹੜਾ ਸੀ ਮਾਨ ਸਾਹਿਬ, ਉਹ ਵੀ ਸੁਣਾਈ ਦਿਓ।
ਤੇ ਚਲੋ
ਗੀਤ ਵੀ ਸੁਣਾ ਦਿਓ।
ਇੱਕ ਇੱਕ ਗਾਣੇ 'ਚ ਲਾਈਨ ਆਈ ਸੀ, ਨਿਆਮਤ ਰੱਬ ਦੀ ਦਾਤ, ਖੁਦਾ ਦੀ ਬਖਸ਼ਿਸ਼। ਨਿਆਮਤ ਦਾ ਮਤਲਬ ਹੈ ਮਤਲਬ ਤੁਹਾਨੂੰ ਕੋਈ ਕੋਈ ਦਾਤ ਦੇਵੇ, ਕੋਈ ਕੋਈ ਬਖਸ਼ਿਸ਼ ਹੋ ਜੇ ਤੁਹਾਡੇ ਤੇ ਪਰਮਾਤਮਾ ਦੀ। ਸੋ ਇਹ ਬਖਸ਼ਿਸ਼ ਹੈ। ਸੋ ਨਿਆਮਤ ਅੱਜ ਸੀਐਮ ਹਾਊਸ ਦੇ ਵਿੱਚ ਐਂਟਰ ਕਰ ਰਹੀ ਹੈ। ਘਰ ਪੂਰਾ ਸਜਾਇਆ ਹੋਇਆ, ਮਾਮੀਆਂ, ਚਾਚੀਆਂ, ਦਾਈਆਂ, ਤਾਈਆਂ, ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ। ਤੇ ਮੈਂ ਪਰ ਮੈਂ ਲੋਕਾਂ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ, ਅੱਜ ਬਹੁਤ ਸਾਰੀਆਂ ਧੀਆਂ ਜੰਮੀਆਂ ਹੋਣਗੀਆਂ, ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ, ਬਸ ਇਹੀ ਦੁਆ ਕਰਿਓ, ਇੱਕ ਤਾਂ ਪੜ੍ਹਾ ਲਿਖਾ ਲਈਏ, ਇੱਕ ਸੰਸਕਾਰ ਦਈਏ ਉਹਨਾਂ ਨੂੰ ਕਿ ਉਹ ਆਪਣੇ ਵਿਰਸੇ ਨੂੰ, ਆਪਣੇ ਬੋਲੀ ਨੂੰ, ਆਪਣੇ ਕਲਚਰ ਨੂੰ ਯਾਦ ਰੱਖਣ।
ਮਾਨ ਸਾਹਿਬ, ਜਿਸ ਤਰੀਕੇ ਅਕਸਰ ਕਈ ਵਾਰੀ ਗੱਲ ਹੁੰਦੀ ਆ।
अरविंद केजरीवाल ने भी मुबारकबाद दिया है, आपको क्या कहेंगे? अरविंद जी ने भी मुबारकबाद दिया है कोर्ट से निकलते हुए।
तो परिवार है, देखो देखो परिवार है। अरविंद जी, जब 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 मेरी शादी हुई थी इसी घर में, तो जब ਚਾਰ ਲਾਵਾਂ ਹੁੰਦੀਆਂ ਨੇ ਤਾਂ लड़की और लड़के के पिता और माता को खड़े होना पड़ता, अनाउंस किया जाता। तो मेरे पिताजी नहीं हैं, वो दो हज़ार ग्यारह में वो स्वर्गवास हो गए थे। तो मम्मी है, तो गुरप्रीत के मम्मी पापा हैं, तो मेरे मेरे पापा के तौर पे, मेरे बाप के तौर पे अरविंद केजरीवाल जी खड़े हुए थे। हमारे यहाँ कल्चर है, अगर पिता नहीं है तो बड़ा भाई पिता बन जाता है फिर ऑटोमेटिकली, क्योंकि वो बड़ा होता है, उसने डिसीजन लेना होता है। कल उन्होंने भी बधाई दी है, तो मैं उसको क्या कहूँ कि वो ताऊ बन गए या दादा बन गए, मुझे इसका उसका नहीं
ਮਾਨ ਸਾਹਿਬ, ਅਕਸਰ ਕਈ ਵਾਰ ਦੇਖਿਆ ਜਾਂਦਾ ਹੈ, ਬਹੁਤ ਸਾਰੇ ਲੋਕ ਅ, ਮੁੰਡਾ ਤੇ ਕੁੜੀ ਦੇ ਵਿੱਚ ਫਰਕ ਕਰਦੇ ਨੇ। ਕੀ ਲੱਗਦਾ ਹੈ ਕਿ ਮਿਸਾਲ ਅੱਜ ਕਾਇਮ ਹੋਊਗੀ? ਤੁਸੀਂ ਕੀ ਸੰਦੇਸ਼ ਉਹਨਾਂ ਲੋਕਾਂ ਨੂੰ ਦੇਣਾ ਚਾਹੋਗੇ, ਖਾਸ ਤੌਰ ਤੇ ਜਿਹੜੇ ਫਰਕ ਕਰਦੇ ਨੇ?
ਨਹੀਂ। ਮੈਂ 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 ਇਹ ਬੋਲਣ ਵਾਸਤੇ ਬਹੁਤ ਛੋਟਾ ਬੰਦਾ, ਇਹ ਤਾਂ ਲੋਕ ਬਹੁਤ ਵੱਡੇ, ਬਹੁਤ ਗੁਣੀ ਗਿਆਨੀ ਬੰਦੇ ਪਏ ਨੇ। ਸੋ ਧੀਆਂ ਜਿਹੜੀਆਂ ਨੇ ਉਹ ਹਰ ਫੀਲਡ ਦੇ ਵਿੱਚ, ਐਸੇ ਘਰ ਦੇ ਵਿੱਚ ਤੁਸੀਂ ਆਉਂਦੇ ਹੋ, ਜਦੋਂ ਦਸਵੀਂ ਚੋਂ ਟੌਪ ਕਰਦੀਆਂ ਚਾਰ ਕੁੜੀਆਂ, ਬਾਰ੍ਹਵੀਂ ਚੋਂ ਟੌਪ ਕਰਦੀਆਂ ਪੰਜ ਕੁੜੀਆਂ, ਬੀਏ ਚੋਂ ਟੌਪ ਕਰਦੀਆਂ, ਸੋ ਧੀਆਂ ਤੇ ਪੁੱਤਾਂ ਦਾ ਮੇਰੇ ਖਿਆਲ 'ਚ ਹੁਣ ਦੇ ਜ਼ਮਾਨੇ 'ਚ ਤਾਂ ਕੋਈ ਫਰਕ ਨਹੀਂ।
ਪੰਜਾਬ ਦੇ ਅ, ਬੇਟੀ ਦਾ ਜਨਮ ਲਿੱਤਾ ਗਾ। ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਪੂਰੇ ਪਰਿ- ਪਰਿਵਾਰ ਨੂੰ ਜੀ, ਸੀਐਮ ਸਾਹਿਬ ਨੂੰ ਜੀ। ਤੇ ਇਸ ਖੁਸ਼ੀ ਦੇ ਵਿੱਚ ਅਸੀਂ ਅੱਜ ਪਿੰਡ ਵਾਸੀਆਂ ਵੱਲੋਂ ਲੱਡੂ ਵੰਡੇ ਗਏ ਨੇਗੇ ਤੇ ਇਹ ਜੱਦੀ ਦਰਵਾਜ਼ਾ ਹੈਗਾ ਜਿੱਥੇ ਮਾਨ ਸਾਹਿਬ ਖੇਡੇ ਨੇਗੇ ਤੇ ਅਸੀਂ ਉਹਨਾਂ ਦੇ ਆਪਣੇ ਬੇਟੀ ਹੋਣ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਲੱਡੂ ਵੰਡੇ ਨੇ ਜੀ, ਪੂਰੀ ਸੰਗਤ।
ਤਾਂ ਮਾਨ ਸਾਹਿਬ ਆਪ ਕਹਿੰਦੇ ਸੀ ਵੀ ਧੀ ਪੁੱਤ 'ਚ ਕੋਈ ਫਰਕ ਨਹੀਂ ਹੈਗਾ, ਵੀ ਜੇ ਉਹ ਪਰਮਾਤਮਾ ਨੇ ਬਖਸ਼ਿਆ ਉਹ ਮਨਜ਼ੂਰ।
ਹਾਂਜੀ ਹਾਂਜੀ, ਉਹ ਤਾਂ ਪਹਿਲੀ ਟਵੀਟ ਕਰਤਾ ਸੀਗਾ, ਤੁਹਾਨੂੰ ਪਤਾ ਹੀ ਹੈਗਾ। ਤੇ ਬਾਕੀ ਜੋ ਪ੍ਰਮਾਤਮਾ ਨੇ ਚੀਜ਼ ਦੇਣੀ ਹੈਗੀ, ਉਹਨਾਂ ਦੀ ਖੁਸ਼ੀ ਦੇ ਵਿੱਚ ਖੁਸ਼ੀ ਦੇ ਵਿੱਚ ਸ਼ਾਮਲ ਆਂਗੇ ਪੂਰਾ ਪਰਿਵਾਰ ਦੇ ਨਾਲ। ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਪੂਰੇ ਪਰਿਵਾਰ ਨੂੰ ਜੀ।
ਬਹੁਤ ਖੁਸ਼ੀ ਹੈ, ਵੱਧ ਤੋਂ ਵੱਧ ਖੁਸ਼ੀ ਹੈ ਜੀ। ਦੇਖੋ, ਤਾਂ ਅਨਪੜ੍ਹ ਜਿਹੇ ਬੰਦੇ ਆ ਹੈ, ਉਹ ਸਾਡੇ ਦੇਖ ਸਾਰਾ ਕੁਝ ਨਹੀਂ ਕਿਸੇ ਨੇ ਬਣਾਇਆ ਤੇ ਕਿੰਨੇ ਮੰਤਰੀ ਹੋ ਗਏ, ਬਾਦਲ ਕੇ ਵੀ ਹੋ ਗਏ, ਹੋਰ ਵੀ ਹੋ ਗਏ ਸਾਰੇ।
ਹਾਂਜੀ।
ਬਹੁਤ ਵਧੀਆ ਚੀਜ਼ ਬਣਾਈ ਸਾਡੇ ਇੱਧਰ, ਹੋਰ ਵੀ ਸਕੂਲ ਸਕਾਲ ਚ ਬਹੁਤ ਵਧੀਆ ਕੰਮ
ਅੱਜ ਮਾਣ ਹੁੰਦਾ ਵੀ ਸਾਡੇ ਪਿੰਡ ਦਾ ਨੌ ਮੁੰਡਾ
ਹਾਂ ਹਾਂ ਜੀ, ਬਹੁਤ ਮਾਣ ਜੀ, ਹਾਂ, ਬਹੁਤ ਸਹੀ ਸੀ, ਬਹੁਤ ਬੰਦਾ ਬਹੁਤ ਸਿਆਣਾ ਬੰਦਾ ਉਹ, ਬਹੁਤ ਠੀਕ ਹੈ, ਦਿਮਾਗ ਠੀਕ ਹੈ ਉਹਦਾ ਮੁੰਡੇ ਦਾ, ਇਹ ਜੀ ਗੱਲ ਨਹੀਂ। ਹਾਂ, ਹਾਂ ਜੀ, ਬਹੁਤ ਹੀ ਠੀਕ ਹੈ, ਪਿਆਰ ਤੋਂ ਵੱਧ ਤੋਂ ਵੱਧ ਪਿਆਰ।
ਅੱਜ ਧੀ ਨੇ ਜਨਮ ਲਿਆ ਉਹਨਾਂ ਦੇ।
ਲੱਗਦਾ ਬਾਪੂ ਜੀ, ਅੱਜ ਦੇ ਸਮੇਂ ਜਿਹੜੇ ਲੜਕਿਆਂ ਨਾਲੋਂ ਵੱਧ ਕੇ ਨੇ ਧੀਆਂ?
ਹਾਂ, ਵੱਧ ਵੱਧ ਹੈਗਾ, ਸਾਹਮਣੇ ਧੀਆਂ ਰਹੀਆਂ ਕਿਸੇ ਨੂੰ ਲਾ ਲੈ ਤੂੰ, ਜੇ ਦੁੱਖ ਸੁੱਖ ਚ ਧੀ ਖੜੂਗੀ, ਮੁੰਡਾ ਖੜਦਾ ਹੀ ਹੈਗਾ, ਪਰ ਤੇ ਆ ਕੇ ਦੇਖ ਲਈ ਜਾਏ ਕਿਤੇ। ਹਾਂ ਹਾਂ।
ਤਾਂ ਧੀਆਂ ਹੀ ਆਉਣ ਵਾਲੇ ਸਮੇਂ ਦਾ ਅਸੀਂ ਕਹਿੰਦੇ ਸਭ ਕੁਝ ਨੇ।
ਸਾਡੇ ਤਾਂ ਦੋ ਤਿੰਨ ਚਾਂਸ ਹੋਏ ਨੇ, ਕੁੜੀਆਂ ਹੀ ਖੜਦੀਆਂ ਨੇ, ਮੁੰਡਾ ਲਵੀ ਨਹੀਂ ਲੱਗਦਾ। ਆਹ ਚੀਜ਼ ਹੈ। ਬਹੁਤ ਕੁੜੀ ਤਾਂ ਬਹੁਤ ਪਿਆਰ ਕਰਦੀ ਹੈ।
ਦੋਗੇ ਤੁਸੀਂ?
ਹਾਂ, ਪਤਾ ਵੱਧ ਤੋਂ ਵੱਧ ਵਧਾਈਆਂ ਜੀ।
ਕੋਈ ਖੁਸ਼ੀ ਦਾ ਮਾਹੌਲ ਹੈ ਵੀ ਅੱਜ ਸਾਡੇ ਵਧੀਆ। ਹੂੰ ਹਾਂ, ਲੜਕੀ ਹੋਈ ਹਾਂ, ਇੱਥੇ ਹੀ ਖੇਡਦੇ ਹੁੰਦੇ, ਭਗਵੰਤ ਮਾਨ ਦੇ ਕੁ- ਕੁ- ਲੜਕੀ ਹੋਈ ਆ ਮੁੰਡੇ।
ਭਗਵੰਤ ਮਾਨ ਦੇ ਅੱਜ ਲੜਕੀ ਹੋਈ ਹੈ, ਇੱਥੇ ਖੇਡਦੇ ਹੁੰਦੇ ਸੀ? ਤਾਂ ਪੂਰਾ ਖੁਸ਼ੀ ਦਾ ਮਾਹੌਲ ਹੈ ਪਿੰਡ ਦੇ ਵਿੱਚ।
ਖੁਸ਼ੀ ਦਾ ਖੁਸ਼ੀ ਦਾ ਮਾਹੌਲ ਹੈ ਪਿੰਡ ਦੇ ਵਿੱਚ। ਕੰਮ ਕੁੰਮ ਦੱਸ ਦੇ। ਕੰਮ ਕੁੰਮ ਬਥੇਰੇ ਕਰਦਾ ਕੰਮ, ਹਾਂ, ਸਾਰੇ ਪੜਾਕੇ ਪੜੂਕੇ ਵੀ ਚਲਾ ਦਾਂਗੇ ਜੇ ਆਖੂਗਾ ਮੰਤਰੀ।
ਪੂਰੀ ਖੁਸ਼ੀ ਹੈ।
ਹਾਂ, ਪੂਰੀ ਖੁਸ਼ੀ ਹੈ, ਹਾਂ, ਪੂਰੀ ਖੁਸ਼ੀ, ਹਾਂ, ਪੜਾਕੇ ਵੀ ਚਲਾ ਦਾਂਗੇ, ਹਾਂ ਹਾਂ।
ਬਹੁਤ ਬਹੁਤ ਜੀ, ਬਹੁਤ ਜ਼ਿਆਦਾ ਸਾਡੇ ਸਾਰੇ ਪਰਿਵਾਰ ਨੂੰ, ਸਾਰੇ ਨਗਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਖਾਸ ਕਰ ਪੰਜਾਬ ਨੂੰ ਜੀ। ਤੇ ਅ, ਮੈਂ ਇਹੀ ਦਿਲੋਂ ਤਮੰਨਾ ਕਰਦੀ ਹਾਂ ਵੀ ਵਾਹਿਗੁਰੂ ਉਹਦੀ ਲੰਮੀ ਉਮਰ ਬਖਸ਼ੇ, ਸਾਡੀ ਭੈਣ ਜੀ ਨੂੰ ਤੰਦਰੁਸਤੀ ਬਖਸ਼ੇ, ਵੀਰ ਜੀ ਨੂੰ ਤੰਦਰੁਸਤੀ ਦੇ, ਅੱਗੇ ਵਧੇ ਇਹ ਪਰਿਵਾਰ। ਜਿਹੜੇ ਪਰਿਵਾਰ 'ਚ ਇਹ ਧੀ ਪੈਦਾ ਹੋਈ ਅੱਜ, ਇਹ ਧੀ ਨੇ ਬਹੁਤ ਅੱਗੇ ਜਾਣਾ ਹੈ। ਖਾਸ ਕਰ ਪੰਜਾਬ 'ਚ ਪੈਦਾ ਜਨਮ ਲੈਤਾ ਹੈ, ਇੱਥੇ ਹੀ ਪਲੂਗੀ, ਇੱਥੇ ਹੀ ਖੇਡੂਗੀ, ਇੱਥੇ ਹੀ ਵੱਡੀ ਹੋ ਕੇ ਖਬਰ ਹੈ ਵਾਹਿਗੁਰੂ ਨੇ ਉਹ ਤੋਂ ਕੀ ਕੀ ਸੇਵਾ ਕਰਾਉਣੀ ਹੈ। ਉਹ ਅੱਗੇ ਸਾਡੇ ਭਾਗ 'ਚ ਜਿਵੇਂ ਲਿਖਿਆ ਪਰਮਾਤਮਾ ਨੇ, ਉਵੇਂ ਹੋਣਾ ਜੀ। ਬਾਕੀ ਦੇ ਅੱਗੇ ਸਾਨੂੰ ਬਹੁਤ ਉਮੀਦ ਹੈ ਜੀ ਉਹ ਤੇ ਬੱਚੇ ਤੇ ਵੀ।